mukh mantri ਦੇ ਨਾਂ ਤੇ ਚਰਚਾ ਚ ਆਏ ਧਰਮਪ੍ਰੀਤ ਸਿੰਘ ਨੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਹ-ਵਾਹ ਖੱਟੀ ਹੈ। ਗਰੀਬ ਘਰ ਨਾਲ ਸੰਬੰਧ ਰੱਖਦੇ ਧਰਮਪ੍ਰੀਤ ਸਿੰਘ ਨੂੰ ਲੋਕਾਂ ਨੇ ਉਸ ਵੇਲੇ ਜ਼ਿਆਦਾ ਚੁੱਕਿਆ ਜਦੋਂ ਇਸ ਦੇ ਕਕਾਰ ਕੁਝ ਪਿੰਡ ਵਾਲੇ ਨੌਜਵਾਨਾਂ ਵੱਲੋਂ ਲੁਹਾਏ ਗਏ ਅਤੇ ਕੁਝ ਲੋਕਾਂ ਵੱਲੋਂ ਧਰਮਪ੍ਰੀਤ ਸਿੰਘ ਨੂੰ ਆਪਣੇ ਨਾਲ ਰੱਖਣ ਦੀ ਗੱਲ ਵੀ ਕਹੀ ਜਾਣ ਲੱਗੀ। ਪਰ ਸ਼ਾਇਦ ਸਾਰੇ ਲੋਕ ਧਰਮਪ੍ਰੀਤ ਸਿੰਘ ਦੇ ਚਰਚਾ ਚ ਆਉਣ ਤੋਂ ਬਾਅਦ ਇਸ ਨੂੰ ਆਪਣੇ ਨਾਲ ਰੱਖ ਕੇ ਆਪਣੀਆਂ ਰੋਟੀਆਂ ਸੇਕਣਾ ਚਾਹੁੰਦੇ ਸਨ, ਕਿਉਂਕਿ ਕਿਸੇ ਵੱਲੋਂ ਵੀ ਧਰਮਪ੍ਰੀਤ ਸਿੰਘ ਦੀ ਮਾਲੀ ਹਾਲਤ ਨੂੰ ਵੇਖਦੇ ਹੋਏ ਕਿਸੇ ਪ੍ਰਕਾਰ ਦੀ ਆਰਥਿਕ ਮਦਦ ਨਹੀਂ ਕੀਤੀ ਗਈ। ਇਸ ਗੱਲ ਦਾ ਖੁਲਾਸਾ ਧਰਮਪ੍ਰੀਤ ਦੇ ਪਰਿਵਾਰਕ ਮੈਂਬਰਾਂ ਨੇ ਕੀਤਾ ਹੈ। ਉਹਨਾਂ ਕਿਹਾ ਕਿ ਜੇਕਰ ਹੁਣ ਤੱਕ ਕਿਸੇ ਨੇ ਮਦਦ ਕੀਤੀ ਹੈ ਤਾਂ ਉਹ ਸ਼੍ਰੋਮਣੀ ਕਮੇਟੀ ਹੈ। ਇਸ ਤੋਂ ਇਲਾਵਾ ਕਿਸੇ ਵੱਲੋਂ ਵੀ ਕੋਈ ਪੈਸੇ ਦੀ ਮਦਦ ਨਹੀਂ ਕੀਤੀ ਗਈ।
ਜਿਹੜਾ ਸ਼੍ਰੋਮਣੀ ਕਮੇਟੀ ਨੇ ਬੱਚੇ ਨੂੰ ਐਲਾਨ ਕੀਤਾ ਸੀ ਪੈਸਿਆਂ ਵਾਸਤੇ ਜਾਂ ਹੋਰ ਵੀ ਕਈ ਜਥੇਬੰਦੀਆਂ ਨੇ ਤੁਹਾਡੇ ਕੋਲ, ਕੋਈ ਕਿਸੇ ਹਵਾ 'ਚ ਗੱਲ ਕਰਦੇ ਪਏ ਕਿ ਕੋਈ ਜਥੇਬੰਦੀਆਂ ਵਾਲੀ ਮਦਦ ਵੀ ਕੀਤੀ ਹੈ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਹੋਰ ਤਾਂ ਨਹੀਂ ਕਿਸੇ ਨੇ ਕੀਤੀ। ਕਮੇਟੀ ਵਾਲਿਆਂ ਜ਼ਰੂਰ ਉਹਨਾਂ ਕਿਹਾ ਵਾ ਵੀ ਤੁਹਾਡੇ ਘਰ ਪੰਜਾਂ ਚੌਂ ਦਿਨਾਂ ਚੈੱਕ ਪਹੁੰਚਾ ਦਾਂਗੇ, ਆਪ ਹੀ ਆਉਣਗੇ। ਆਂਦੇ ਸੀ ਵੀ ਅਜੇ ਥੋੜ੍ਹਾ ਬੱਚੇ ਦਾ ਵੀ ਥੋੜ੍ਹਾ ਜਿਹਾ ਵੀ ਤੁਹਾਨੂੰ ਪਤਾ ਹੀ ਹੈ ਵੀ ਡਰ ਜਿਹਾ ਸੀ, ਅਤੇ ਅਸੀਂ ਤਦ ਕਰਕੇ ਵੀ ਉਹ ਆਂਦੇ ਵੀ ਇੱਥੇ ਆਵਾਂਗੇ ਪੂਰੇ ਸਮਾਨ ਦੇ ਨਾਲ। ਜਿਹੜੀ ਇਹਦੀ ਭੈਣ ਆ ਧਰਮਪ੍ਰੀਤ ਦੀ, ਉਹਨੂੰ ਇਹ ਪੜ੍ਹਾਈ ਕਰਾਵਾਂਗੇ।
ਸੋ ਧਰਮਪ੍ਰੀਤ ਨੂੰ ਮਸ਼ਹੂਰ ਹੁੰਦਾ ਵੇਖ ਉਹ ਲੋਕ ਉਸ ਨੂੰ ਆਪਣੇ ਨਾਲ ਰੱਖਣਾ ਚਾਹੁੰਦੇ ਨੇ ਜਿਹੜੇ ਧਰਮਪ੍ਰੀਤ ਦੇ ਸਿਰ ਤੇ ਹੀ ਆਪਣਾ ਵੀ ਤੋਰੀ ਫੁਲਕਾ ਤੋਰਨਾ ਚਾਹੁੰਦੇ ਨੇ। ਤਰਨਤਾਰਨ ਤੋਂ ਬਲਦੇਵ ਸਿੰਘ ਪੰਨੂ ਦੇ ਨਾਲ ਪਵਨ ਕੁਮਾਰ, Punjabi lok channel.